ਹੁਸ਼ਿਆਰਪੁਰ 'ਚ ਵਾਪਰੇ ਬੇਹੱਦ ਦਰਦਨਾਕ ਹਾਦਸੇ ਤੋਂ ਬਾਅਦ ਪੰਜਾਬੀਆਂ ਦੇ ਵਿੱਚ ਕਿਸ ਕਦਰ ਪ੍ਰਵਾਸੀਆਂ ਪ੍ਰਤੀ ਗੁੱਸੇ ਦੀ ਲਹਿਰ ਪਾਈ ਜਾ ਰਹੀ ਹੈ ਜਾਂ ਰੋਸ ਦੀ ਲਹਿਰ ਪਾਈ ਜਾ ਰਹੀ ਹੈ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤੇ ਬੀਤੀ ਨੌਂ ਸਤੰਬਰ ਨੂੰ ਜਦੋਂ ਇਹ ਹਾਦਸਾ ਵਾਪਰਦਾ ਤਾਂ ਉਸ ਤੋਂ ਬਾਅਦ ਅ, ਸੜਕਾਂ ਤੇ ਵੀ punjabi ਵੱਡੀ ਗਿਣਤੀ ਦੇ ਵਿੱਚ ਉਤਰਦੇ ਨੇ ਤਾਂ ਪ੍ਰਵਾਸੀਆਂ ਵਿਰੁੱਧ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ। ਉੱਥੇ ਜੇਕਰ ਆਪਾਂ ਪਿੰਡ ਦੀਆਂ ਪੰਚਾਇਤਾਂ ਦੀ ਗੱਲ ਕਰੀਏ ਜਾਂ ਹੁਸ਼ਿਆਰਪੁਰ ਦੇ ਮੁਹੱਲਿਆਂ ਦੀ ਗੱਲ ਕਰੀਏ ਤਾਂ ਲਗਾਤਾਰ ਹੁਣ ਤਾਂ ਪੰਚਾਇਤ ਮੈਂਬਰਾਂ ਵੱਲੋਂ ਅਤੇ ਕੌਂਸਲਰ ਸਾਹਿਬਾਨਾਂ ਵੱਲੋਂ ਮਤੇ ਵੀ ਪਾਏ ਜਾ ਰਹੇ ਨੇ ਕਿ ਹੁਣ ਪ੍ਰਵਾਸੀਆਂ ਨੂੰ ਜਿਹੜੇ ਉਹ ਪਿੰਡਾਂ ਦੇ ਵਿੱਚ ਅਤੇ ਮੁਹੱਲਿਆਂ ਦੇ ਵਿੱਚ ਜੇਕਰ ਉਹਨਾਂ ਨੇ ਰਹਿਣਾ ਵਾ, ਜਿਹੜੇ ਤੋਂ ਪੱਕੇ ਵਸਨੀਕ ਆ ਉਹ ਸਹੀ ਤਰ੍ਹਾਂ ਦੇ ਨਾਲ ਰਹਿ ਸਕਦੇ ਨੇ, ਪਰੰਤੂ ਜਿਹੜੇ ਨਜਾਇਜ਼ ਢੰਗ ਦੇ ਨਾਲ ਰਹਿ ਰਹੇ ਨੇ ਉਹਨਾਂ ਤੋਂ ਨਾ ਤਾਂ ਪਲਾਟ ਦਿੱਤਾ ਜਾਵੇਗਾ ਤੇ ਨਾ ਹੀ ਪਿੰਡ ਦੇ ਵਿੱਚ ਕਿਰਾਏ ਤੇ ਰਹਿਣ ਹੀ ਦਿੱਤਾ ਜਾਵੇਗਾ। ਤੇ ਨਾਲ ਦੇ ਨਾਲ ਉਹਨਾਂ ਵੱਲੋਂ ਇਹ ਵੀ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਪ੍ਰਸ਼ਾਸਨ ਤਰਫੋਂ ਕਿ ਇਹਨਾਂ ਦੀ ਜਿਹੜੀ ਉਹ ਪਿਛੋਕੜ ਇਹਨਾਂ ਦਾ ਪਤਾ ਕਰਵਾਇਆ ਜਾਵੇ, ਉਸ ਦੀ ਜਾਂਚ ਕਰਵਾਈ ਜਾਵੇ। ਬੀਤੇ ਕੱਲ੍ਹ ਪਿੰਡ ਬਜਵਾੜਾ ਦੀ ਪੰਚਾਇਤ ਨੇ ਪ੍ਰਵਾਸੀਆਂ ਅ, ਵਿਰੁੱਧ ਮੋਰਚਾ ਖੋਲ੍ਹਦੇ ਹੋਇਆਂ ਮਤਾ ਪਾਸ ਕੀਤਾ ਸੀ, ਤਾਂ ਉੱਥੇ ਹੀ ਅੱਜ ਹੁਸ਼ਿਆਰਪੁਰ ਦੇ ਬੇਹੱਦ ਲਾਗਲੇ ਪਿੰਡ ਸ਼ਾਂਤੀ ਨਗਰ ਦੀ ਸਮੁੱਚੀ ਪੰਚਾਇਤ ਨੇ ਜਿਹੜਾ ਪ੍ਰਵਾਸੀਆਂ ਵਿਰੁੱਧ ਮੋਰਚਾ ਖੋਲ੍ਹਦੇ ਹੋਇਆਂ ਇੱਕ ਮਤਾ ਪਾਸ ਕੀਤਾ ਹੈ ਤੇ ਸਿੱਧੇ ਤੌਰ ਤੇ ਐਲਾਨ ਕੀਤਾ ਹੈ ਕਿ ਜੋ ਵੀ ਨਜਾਇਜ਼ ਢੰਗ ਦੇ ਨਾਲ ਉਹਨਾਂ ਦੇ ਪਿੰਡ ਦੇ ਵਿੱਚ parwasi ਰਹਿ ਰਹੇ ਨੇ ਤਾਂ ਆਉਣ ਵਾਲੀ ਵੀਹ ਸਤੰਬਰ ਤੱਕ ਉਹ ਪਿੰਡ ਨੂੰ ਛੱਡ ਕੇ ਕਿਤੇ ਹੋਰ ਚਲੇ ਜਾਣ, ਨਹੀਂ ਤਾਂ ਇਸ ਤੋਂ ਬਾਅਦ ਪੰਚਾਇਤ ਅਤੇ ਪਿੰਡ ਵਾਸੀ ਆਪਣੇ ਪੱਧਰ ਤੇ ਖੁਦ ਕਾਰਵਾਈ ਕਰਨਗੇ। ਤਾਂ ਨਾਲ ਦੇ ਨਾਲ ਇੱਕ ਹੋਰ ਵੀ ਵੱਡਾ ਐਲਾਨ ਆ ਜਿਹੜਾ ਸ਼ਾਂਤੀ ਨਗਰ ਦੀ ਪੰਚਾਇਤ ਵੱਲੋਂ ਕੀਤਾ ਗਿਆ ਕਿ ਕੋਈ ਵੀ ਸਰਕਾਰੀ ਸਹੂਲਤ ਹੈ ਜਿਹੜੇ ਉਹ ਨਜਾਇਜ਼ ਢੰਗ ਦੇ ਨਾਲ parwasi ਰਹਿ ਰਹੇ ਨੇ ਉਹਨਾਂ ਨੂੰ ਬਿਲਕੁਲ ਵੀ ਜਿਹੜੀ ਉਹ ਪ੍ਰਦਾਨ ਨਹੀਂ ਕੀਤੀ ਜਾਵੇਗੀ ਤੇ ਨਾ ਹੀ ਇਹਨਾਂ ਦੇ ਕਿਸੇ ਵੀ ਮਸਲੇ ਦੇ ਵਿੱਚ ਕੋਈ ਪੰਚਾਇਤ ਦਖਲ ਅੰਦਾਜ਼ੀ ਹੀ ਕਰੇਗੀ। ਇਸ ਮੌਕੇ ਪਿੰਡ ਦੇ ਸਰਪੰਚ ਹੈ ਜੱਸੀ ਵੱਲੋਂ ਜਿਹੜੇ ਪੱਕੇ ਤੌਰ ਤੇ parwasi ਹੈ ਪਿੰਡ ਦੇ ਵਿੱਚ ਰਹਿ ਰਹੇ ਨੇ ਆਪਣੇ ਮਕਾਨ ਬਣਾ ਕੇ, ਤਾਂ ਉਹਨਾਂ ਨੂੰ ਵੀ ਸਿੱਧੇ ਤੌਰ ਤੇ ਇੱਕ ਅਪੀਲ ਕੀਤੀ ਗਈ ਹੈ ਕਿ ਉਹ ਆਪਣੇ ਕੰਮਾਂ ਕਾਰਾਂ ਤੇ ਜਾਣ ਤੇ ਕੰਮਾਂ ਕਾਰਾਂ ਤੇ ਆਉਣ ਤੇ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਹੈ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਜੇਕਰ ਕੋਈ ਵੀ parwasi ਪਿੰਡ ਦੇ ਵਿੱਚ ਹੁੱਲੜਬਾਜ਼ੀ ਕਰਦਾ ਤਾਂ ਉਸ ਨੂੰ ਪਿੰਡ ਦੇ ਵਿੱਚੋਂ ਭਜਾ ਦਿੱਤਾ ਜਾਵੇਗਾ। ਤਾਂ ਹੋਰ ਕੀ ਕੁਝ ਜਾਣਕਾਰੀ ਪਿੰਡ ਦੇ ਸਰਪੰਚ ਅਤੇ ਪੰਚਾਇਤ ਮੈਂਬਰਾਂ ਨੇ ਸਾਂਝੀ ਕੀਤੀ ਹੈ, ਉਹ ਵੀ ਅਸੀਂ ਤੁਹਾਡੇ ਨਾਲ ਇਹ ਸਾਂਝਾ ਕਰਦੇ ਹਾਂ।
ਦੀ ਪੰਚਾਇਤ ਸਾਰੇ ਇਕੱਠੇ ਹੋਏ ਆ, ਸਾਰੇ ਮੋਹਤਬਰ ਬੰਦੇ ਵੀ ਆ ਨਾਲ। ਜਿਹੜਾ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਬੱਚੇ ਦੇ ਨਾਲ ਜੋ ਘਟਨਾ ਵਾਪਰੀ ਹੈ, ਬਹੁਤ ਦੁਖਦਾਇਕ ਹੈ ਤੇ ਉਹਦੇ ਖਿਲਾਫ ਅੱਜ ਅਸੀਂ parwasi ਜਿੰਨੇ ਵੀ ਪਿੰਡ ਦੇ ਵਿੱਚ ਰਹਿ ਰਹੇ ਆ, ਉਹਨਾਂ ਦੇ ਖਿਲਾਫ ਆਪਣੀ ਵੀ ਪੰਚਾਇਤ ਦਾ ਮਤਾ ਪਾਇਆ ਹੈ। ਸਾਰੇ ਪੰਚਾਇਤ ਮੈਂਬਰ ਬੈਠੇ ਹੈਗੇ ਤੇ ਪਿੰਡ ਦੇ ਮੋਹਤਬਰ ਬੰਦੇ ਵੀ। ਅਸੀਂ ਮਤਾ ਇਹ ਪਾਇਆ ਹੈ ਕਿ ਸ਼ਾਂਤੀ ਨਗਰ ਹੁਸ਼ਿਆਰਪੁਰ ਦੀ ਪੰਚਾਇਤ ਵੱਲੋਂ ਪਿੰਡ ਵਿੱਚ ਰਹਿ ਰਹੇ parwasi ਮਜ਼ਦੂਰਾਂ ਦੇ ਖਿਲਾਫ ਜਸਵੀਰ ਕੁਮਾਰ ਜੱਸੀ ਸਰਪੰਚ ਦੀ ਪ੍ਰਧਾਨਗੀ ਹੇਠ ਕੀਤੀ ਗਈ ਮੀਟਿੰਗ, ਇਸ ਵਿੱਚ ਇਹ ਫੈਸਲਾ ਕੀਤਾ ਗਿਆ, ਜੋ parwasi ਸ਼ਾਂਤੀ ਨਗਰ ਵਿੱਚ ਨਜਾਇਜ਼ ਤੌਰ ਤੇ ਰਹਿ ਰਹੇ ਹੈ, ਉਹ ਵੀਹ ਤਰੀਕ ਤੱਕ ਪਿੰਡ ਛੱਡ ਕੇ ਚਲੇ ਜਾਣ, ਜਿਨ੍ਹਾਂ ਦੇ ਕੋਲ ਕੋਈ ਵੀ ਪ੍ਰੂਫ ਨਹੀਂ ਹੈ। ਬਾਕੀ ਦੇ parwasi ਆਪਣਾ ਅਸਲੀ ਦਸਤਾਵੇਜ਼ ਸੰਬੰਧਿਤ ਥਾਣੇ ਤੋਂ ਵੈਰੀਫਾਈ ਕਰਵਾ ਕੇ ਰਹਿ ਸਕਦਾ ਹੈ। ਜਿਹੜੇ parwasi ਆਪਣੇ ਪੱਕੇ ਮਕਾਨਾਂ ਵਿੱਚ ਰਹਿ ਰਹੇ ਹਨ, ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿਣ ਅਤੇ ਉਹ ਉਹਨਾਂ ਦੇ ਬੱਚੇ ਕਿਸੇ ਕਿਸਮ ਦੀ ਹੁੱਲੜਬਾਜ਼ੀ ਕਰਦੇ ਆ ਨਹੀਂ ਕਰ ਨਾ ਕਰਨ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਸਮਝਾਉਂਦੇ। ਠੀਕ ਹੈ ਜੀ। ਤੇ ਬਾਕੀ ਟਾਈਮ ਨਾਲ ਕੰਮ ਤੇ ਜਾਓ, ਟਾਈਮ ਨਾਲ ਸ਼ਾਮ ਨੂੰ ਆਪਣੇ ਘਰਾਂ 'ਚ ਆਓ। ਕੋਈ ਵੀ ਬੰਦਾ ਰਾਤ ਨੂੰ ਦਾਰੂ ਪੀ ਕੇ ਗਲੀਆਂ 'ਚ ਘੁੰਮਦਾ ਨਹੀਂ ਦਿਸਣਾ ਚਾਹੀਦਾ। ਜਿਹੜਾ ਵੀ ਗਲਤ ਕੰਮ ਕਰੂੰਗਾ, ਉਹਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ। ਠੀਕ ਹੈ ਜੀ। ਜਿਨ੍ਹਾਂ ਮਾਲਕਾਂ ਨੇ ਪ੍ਰਵਾਸੀਆਂ ਨੂੰ ਮਕਾਨ ਕਿਰਾਏ ਦੇ ਦਿੱਤੇ ਹਨ, ਉਹਨਾਂ ਦੀ ਜ਼ਿੰਮੇਵਾਰੀ ਮਕਾਨ ਮਾਲਕਾਂ ਦੀ ਹੋਵੇਗੀ, ਅਗਰ ਉਹਨਾਂ ਨੂੰ ਕਿਰਾਏ ਤੇ ਰੱਖਣਾ ਹੈ ਜਾਂ ਨਹੀਂ ਰੱਖਣਾ। ਅਗਰ ਮਾਲਕ ਰੱਖਣਾ ਚਾਹੁੰਦੇ ਹਨ ਤਾਂ ਉਹ ਉਹਨਾਂ ਦੀ ਵੈਰੀਫਾਈ ਕਰਵਾ ਲੈਣ ਡਾਕੂਮੈਂਟ, ਆਧਾਰ ਕਾਰਡ ਵਗੈਰਾ। ਅਗਰ ਉਹ ਸਹੀ ਜਗ੍ਹਾ ਤਾਂ ਰਹਿ ਸਕਦੇ ਆ, ਅਗਰ ਉਹਨਾਂ ਤੇ ਕੋਈ ਦੋਸ਼ ਸਾਬਤ ਹੁੰਦਾ ਹੈ, ਫਿਰ ਉਹਨਾਂ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ ਪਿੰਡ ਦੇ ਵਿੱਚ। ਉਹਨਾਂ ਦਾ ਕੋਈ ਵੀ ਕੁਝ ਵੀ ਆਪਸ ਵਿੱਚ ਹੀ ਹੁੰਦਾ ਹੈ ਤਾਂ ਸਾਰੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਹੋਵੇਗੀ।
ਕਾਰਵਾਈ ਮਕਾਨ ਮਾਲਕ ਤੇ ਹੋਈ।
ਠੀਕ ਹੈ ਜੀ। ਤੇ ਇਹ ਮਤਾ ਅਸੀਂ ਅੱਜ ਆਪਣੀ ਪੰਚਾਇਤ 'ਚ ਪਾਸ ਕੀਤਾ ਹੈ। ਤੇ ਬਾਕੀ ਸਾਡੀ ਬੇਨਤੀ ਹੈ, ਇਹ ਸਾਰੇ ਮੋਹਤਬਰ ਬੰਦੇ ਖੜੇ ਆ, ਸਾਡਾ ਤੁਹਾਨੂੰ ਇਹ ਨਹੀਂ ਹੈਗਾ, ਤੁਸੀਂ ਵੀ ਮਿਹਨਤ ਕਰਦੇ ਆ। ਹੁਣ ਇੱਕ ਬੰਦੇ ਦੇ ਕਰਕੇ ਸਾਰਿਆਂ ਨੂੰ ਸਜ਼ਾ ਮਿਲਣੀ ਹੈ, ਉਹ ਤਾਂ ਚਲੋ ਹੁਣ ਉਹਨੇ ਕੀਤਾ ਬੜਾ ਗਲਤ ਹੈ। ਅਸੀਂ ਤਾਂ ਕਹਿੰਦੇ ਆ ਵੀ ਉਹ ਹੁਣ ਵੀ ਉੱਥੇ ਸੀਆਈ ਸਟਾਫ 'ਚ ਉਹਦੀ ਕੁੱਟ ਪੈ ਰਹੀ ਹੈ, ਉਹ ਨਹੀਂ ਕੁਝ ਵੀ ਬੋਲਿਆ ਹਾਲੇ ਤੱਕ। ਉਹਦੇ ਪਿੱਛੇ ਦੀ ਗੱਲਬਾਤ ਪਤਾ ਨਹੀਂ ਕੀ ਹੈ, ਉਹਨੇ ਕਾਹਨੂੰ ਬੱਚਾ ਕਿਡਨੈਪ ਕੀਤਾ ਔਰ ਪੰਜ ਸਾਲ ਦੇ ਬੱਚੇ ਨਾਲ ਜਿੱਦਾਂ ਦੀ ਦਰਿੰਦਗੀ ਕੀਤੀ ਹੈ ਨਾ, ਉਹ ਤਾਂ ਪ੍ਰਮਾਤਮਾ ਵੀ ਡਰਦਾ ਹੋਣਾ ਉਸ ਗੱਲ ਤੋਂ। ਬੋਲ ਕੇ ਨਹੀਂ ਦੱਸ ਸਕਦੇ ਆਪਾਂ ਜੋ ਉਹਨੇ ਕੀਤਾ। ਤੇ ਉਹਦੇ ਕਰਕੇ ਹੁਣ ਸਾਰੇ ਸਹਿਮ ਦਾ ਮਾਹੌਲ ਪਿਆ, ਤਾਂ ਕਰਕੇ ਸਾਰੀਆਂ ਪੰਚਾਇਤਾਂ ਪ੍ਰਵਾਸੀਆਂ ਦੇ ਖਿਲਾਫ ਮਤੇ ਪਾ ਰਹੀਆਂ। ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਸਮਝੋ, ਆਪਣੇ ਬੱਚਿਆਂ ਨੂੰ ਵੀ ਸਮਝਾਓ, ਹੁੱਲੜਬਾਜ਼ੀ ਨਾ ਕਰੋ। ਤੁਸੀਂ ਵੀ ਟਾਈਮ ਤੇ ਕੰਮ ਤੇ ਜਾਓ, ਟਾਈਮ ਨਾਲ ਕੰਮ ਮੁਕਾ ਕੇ ਆਪਣੇ ਘਰੀਂ ਆਓ। ਕੋਈ ਵੀ ਬੰਦਾ ਇਹ ਨਾ ਹੋਵੇ ਗਲੀਆਂ 'ਚ ਦਾਰੂ ਪੀ ਕੇ ਘੁੰਮਦਾ, ਰਾਤ ਨੂੰ ਦਸ ਵਜੇ ਤੁਸੀਂ ਉੱਥੇ ਤਾਸ਼ ਖੇਡਦੇ ਹੋ, ਫਿਰ ਮੈਂ ਨਹੀਂ ਕਬੂਲ ਕਰਨਾ। ਠੀਕ ਹੈ ਜੀ। ਹਾਂਜੀ, ਹੋਰ ਬੋਲੋ।
ਬਸ ਠੀਕ ਹੈ।
ਤੇ ਬਾਕੀ ਕੋਈ ਵੀ ਬੰਦਾ ਨਾ ਸਾਨੂੰ ਵੋਟਰ ਕਾਰਡ, ਆਧਾਰ ਕਾਰਡ ਜਾਂ ਰਾਸ਼ਨ ਕਾਰਡ ਬਣਾਉਣ ਲਈ ਨਾ ਕਹੇ, ਉਹ ਨਹੀਂ ਬਣਨਾ, ਅਸੀਂ ਮਤਾ ਪਾ ਦਿੱਤਾ। ਠੀਕ ਹੈ ਜੀ। ਕਿਸੇ ਵੀ ਬ- ਹਾਂ, ਤੁਸੀਂ ਰਹਿਣਾ ਹੈ, ਕੰਮ ਕਰੋ, ਆਪਣੇ ਪਿੰਡ ਆਓ ਜਾਓ ਤੇ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਸਹੂਲਤ ਜਿਹੜੀ ਹੈ ਉਹ ਨਹੀਂ ਦਿੱਤੀ ਜਾਵੇਗੀ। ਤੁਸੀਂ ਕੰਮ ਕਰਨ ਲਈ ਆਏ ਹੋ, ਕੰਮ ਕਰੋ, ਆਓ ਜਾਓ ਰਹੋ, ਕੋਈ ਦਿੱਕਤ ਨਹੀਂ। ਤੇ ਆਪਣਾ ਲੜਾਈ ਝਗੜਾ ਆਪਸ ਵਿੱਚ ਹੀ ਨਿਬੇੜ ਲਿਓ। ਹੁਣ ਪੰਚਾਇਤ ਨਹੀਂ ਤੁਹਾਡਾ ਉਹ ਕਰੂਗੀ। ਆਪਣਾ ਚਾਹੇ ਬੰਦਾ ਕੋਈ ਪ੍ਰਧਾਨ ਲਾ ਲਓ, ਉਹ ਤੁਹਾਡੀ ਜੋ ਵੀ ਗੱਲ ਉਹ ਅੰਦਰ ਹੀ ਕਲੋਜ਼ ਹੋ ਜਾਵੇ, ਬਾਹਰ ਨਾ ਨਿਕਲੇ। ਨਹੀਂ ਤਾਂ ਵੀ ਅਸੀਂ ਸਖਤ ਕਾਰਵਾਈ ਕਰਾਂਗੇ, ਫਿਰ ਨਾ ਕਿਹੋ ਤੁਸੀਂ ਇੰਨੇ ਸਾਲਾਂ ਤੋਂ ਰਹਿ ਰਹੇ। ਅਸੀਂ ਵੀ ਨਹੀਂ ਚਾਹੁੰਦੇ ਕਿ ਯਕਦਮ ਤੁਹਾਨੂੰ ਅਸੀਂ ਕਹੀਏ ਪਿੰਡ ਛੱਡ ਕੇ ਭੱਜੋ, ਨਹੀਂ ਚੰਗਾ ਲੱਗਦਾ ਹੈਗਾ।
ਪਰ ਜੇ ਕੋਈ ਜੇ ਜੇ ਕੋਈ ਵਧੀਕੀ ਕਰੂਗਾ, ਉਹਨੂੰ ਭਜਾਵਾਂਗੇ ਵੀ ਫਿਰ।
ਥੋੜੇ ਜਿਹੇ ਹਾਂ।
ਉਹਨੂੰ ਭਜਾਵਾਂਗੇ, ਪੂਰਾ ਨਠਾ ਨਠਾ ਕੇ ਭਜਾਵਾਂਗੇ।
ਇਹਨਾਂ ਨੂੰ ਇਹਨਾਂ ਨੂੰ ਪਤਾ ਹੀ ਹੈ ਵੀ ਇਹਨਾਂ ਨੇ ਤਾਂ ਫਿਰ ਚਿੰਬੜਿਆ ਤਾਂ ਹਟਦੇ ਨਹੀਂ ਹੈਗੇ।
ਬਾਕੀ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ ਕਿ ਜਿਹੜਾ ਬੰਦਾ ਫੜਿਆ ਉਹਨੂੰ ਜਦੋਂ ਵੀ ਚਲਾਨ ਪੇਸ਼ ਹੁੰਦਾ, ਜਿਹੜੇ ਜੱਜ ਸਾਹਿਬ ਕੋਲ ਵੀ ਉਹਦਾ ਕੇਸ ਜਾਣਾ, ਉਹਨੂੰ ਪਹਿਲੀ ਤਰੀਕ ਵਿੱਚ ਹੀ ਸਖਤ ਤੋਂ ਸਖਤ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਵੇ। ਇਹ ਨਾ ਹੋਵੇ ਕਿ ਉਹਨੂੰ ਸਾਂਭ ਕੇ ਜੇਲ੍ਹਾਂ 'ਚ ਰੱਖਿਆ ਜਾਵੇ। ਜੇਲ੍ਹਾਂ ਦੇ ਵਿੱਚ ਅੱਡਾਂ ਦੇ ਸੂਰਮੇ ਸਾਡੇ ਬੈਠੇ ਆ punjabi ਭਰਾ, ਫਿਰ ਕਿਤੇ ਉਹਨਾਂ ਨੇ ਉਹਦਾ ਸੌਦਾ ਲਾਤਾ, ਫਿਰ ਕੀ ਫਾਇਦਾ ਹੋਣਾ? ਉਹਨੂੰ ਹੁਣੇ ਹੀ ਸਖਤ ਤੋਂ ਸਖਤ ਸਜ਼ਾ ਮਿਲ ਜਾਵੇ ਤੇ ਉਹਨਾਂ ਦੇ ਮਾਪੇ ਦੇ ਵੀ ਕਾਲਜੇ ਨੂੰ ਠੰਡ ਆਊਗੀ ਤੇ ਬਾਕੀ ਪੂਰੇ ਸ਼ਹਿਰ ਵਾਸੀਆਂ ਨੂੰ ਵੀ। ਉਹਦੇ ਮਾਪੇ ਇਸ ਵੇਲੇ ਰੋਂਦੇ ਦੇਖ ਨਹੀਂ ਹੋ ਰਹੇ, ਛੋਟੀ ਬੱਚੀ ਉਹਦੀ ਭੈਣ ਸੀ। ਸਾਡੀ ਇਹੀ ਪ੍ਰਸ਼ਾਸਨ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ, ਐਸਐਸਪੀ ਸਾਹਿਬ ਬਹੁਤ ਵਧੀਆ ਬੰਦੇ ਨੇ, ਕਰੂਗੇ ਜ਼ਰੂਰ। ਬਾਕੀ ਜਿਹੜੇ ਵੀ ਜੱਜ ਸਾਹਿਬ ਦੇ ਕੋਲ ਕੇਸ ਜਾਊਗਾ, ਸਾਡੀ ਉਹਦੇ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਪਹਿਲੀ ਤਰੀਕ ਦੇ ਵਿੱਚ ਹੀ ਉਹਦੇ ਸਖਤ ਐਕਸ਼ਨ ਲਿਆ ਜਾਵੇ, ਉਹਨੂੰ ਅੱਗੇ ਲੰਬਾ ਨਾ ਚਲਾਇਆ ਜਾਵੇ ਤਰੀਕਾ ਪਾ ਕੇ। ਠੀਕ ਹੈ ਜੀ। ਬਾਕੀ ਸਾਰੇ ਆਪਣਾ ਕਿਸੇ ਨੇ ਵੀ ਕੋਈ ਦੱਸੋ। ਠੀਕ ਹੈ ਜੀ।
ਠੀਕ ਹੈ, ਜੋ ਵੀ ਫੈਸਲਾ ਅੱਜ ਇਸ ਮੰਦਭਾਗੀ ਜੋ ਘਟਨਾ ਹੁਸ਼ਿਆਰਪੁਰ 'ਚ ਵਾਪਰੀ ਹੈ ਉਹਦੇ ਖਿਲਾਫ ਲਿਆ ਗਿਆ ਸ਼ਾਂਤੀ ਨਗਰ ਸ਼ਿਵ ਮੰਦਰ ਵਿਖੇ, ਕਿਉਂਕਿ parwasi ਬੜੀ ਦੇਰ ਤੋਂ punjab ਵਿੱਚ ਰਹਿ ਰਹੇ ਆ। ਠੀਕ ਹੈ, ਇਮਾਨਦਾਰੀ ਨਾਲ ਸ਼ਾਂਤਮਈ ਤਰੀਕੇ ਨਾਲ ਰਹਿਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਅਗਰ ਉਹ ਇਹੋ ਜਿਹੀ ਕੋਈ ਹੁੱਲੜਬਾਜ਼ੀ, ਇਹੋ ਜਿਹਾ ਕੋਈ ਗੈਰ ਕਾਨੂੰਨੀ ਕੰਮ ਜਿਹੜਾ ਹੈਗਾ ਬੱਚੇ ਦੇ ਨਾਲ ਜੋ ਕੀਤਾ ਗਿਆ ਉਹ ਦੱਸਣਯੋਗ ਨਹੀਂ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਤੇ ਉਹ ਜੋ ਘਟਨਾ ਵਾਪਰੀ ਉਹਦੇ ਖਿਲਾਫ ਸਾਰਾ punjab, hoshiarpur, ਹੋਰ ਜਿੰਨੇ ਵੀ ਸ਼ਹਿਰ ਹੈ ਸਾਰਿਆਂ ਦੇ ਵਿੱਚ ਬੜਾ ਰੋਸ ਹੈ ਇਸ ਗੱਲ ਦੇ ਪ੍ਰਤੀ। ਤੇ ਇਸ ਕਰਕੇ ਇਹ ਸਖਤ ਜਿਹੜਾ ਐਕਸ਼ਨ ਇਸ ਕਰਕੇ ਲਿਆ ਜਾਂਦਾ ਕਿ ਭਾਈ ਤੁਸੀਂ ਤਰੀਕੇ ਨਾਲ ਰਹਿਣਾ ਤਾਂ ਰਹਿ ਸਕਦੇ ਹੋ, ਦਸਤਾਵੇਜ਼ ਆਪਣੇ ਰੱਖੋ ਔਰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹੋ। ਬਿਲਕੁਲ ਵੀ ਇਹ ਨਾ ਹੋਵੇ ਕਿ ਆਪਾਂ ਮਤਲਬ ਹੁੱਲੜਬਾਜ਼ੀ ਕਰੀਏ, ਬੱਚਿਆਂ ਨੂੰ ਖੁੱਲ੍ਹੀ ਛੂਟ ਦਈਏ, ਉਹ ਹੋਰ ਬੜੇ ਅਪਰਾਧ ਕਰਨ। ਇਹ ਨਾ punjab ਵਿੱਚ ਕਦੇ ਪਹਿਲਾਂ ਬਰਦਾਸ਼ਤ ਹੋਇਆ ਨਾ ਹੋਊਗਾ। ਠੀਕ ਹੈ, ਤਰੀਕੇ ਨਾਲ ਰਹੋ। ਜਿਹੜੇ ਮਾਲਕ ਵੀ ਰੱਖ ਰਹੇ ਉਹ ਵੀ ਆਪਣੇ ਜਿਹੜੇ ਬੰਦੇ ਉਹਨਾਂ ਨੂੰ ਸਮਝਾ ਕੇ ਰੱਖਣ, ਮਜ਼ਦੂਰੀ ਕਰੋ, ਠੀਕ ਹੈ, ਬੱਚੇ ਪਾਲੋ, ਕੋਈ ਨਜਾਇਜ਼ ਤੁਹਾਨੂੰ ਤੰਗ ਨਹੀਂ ਕਰਦਾ। ਲੇਕਿਨ ਉਸ ਤੋਂ ਇਲਾਵਾ ਜੇ ਕੋਈ ਇਹੋ ਜਿਹੀ ਕਾਰਵਾਈ ਹੋਈ ਤਾਂ ਫਿਰ ਉਹਦੇ ਲਈ ਸਖਤ ਹੀ ਐਕਸ਼ਨ ਹੋਣਾ। ਤੇ ਜਿਹੜੀ ਬੇਨਤੀ ਕੀਤੀ ਗਈ ਹੈ ਪ੍ਰਸ਼ਾਸਨ ਨੂੰ, ਉਹ ਮੈਂ ਵੀ ਇਹ ਮੰਗ ਕਰਦਾ ਕਿ ਬਿਲਕੁਲ ਉਸ ਜਿਹੜਾ ਦੋਸ਼ੀ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਬੜੀ ਛੇਤੀ ਦਿੱਤੀ ਜਾਵੇ ਔਰ ਫਾਂਸੀ, ਉਸਦੇ ਪਿਤਾ ਜੀ ਦੀ ਵੀ ਇਹ ਮੰਗ ਹੈ ਕਿ ਉਹਨੂੰ ਸ਼ਰੇ ਬਾਜ਼ਾਰ ਫਾਂਸੀ ਲਾਈ ਜਾਵੇ। ਐਸਾ ਅਗਰ ਹੋ ਜਾਵੇ ਇੱਕ ਵਾਰ ਤਾਂ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਇੱਕ ਡਰ ਪੈਦਾ ਹੋ ਜਾਊਗਾ ਕਿ ਐਸਾ ਅਪਰਾਧ ਦੁਬਾਰਾ ਕੋਈ ਨਹੀਂ ਕਰੂਗਾ। ਇਹ ਪ੍ਰਸ਼ਾਸਨ ਨੇ ਸੋਚਣਾ ਕਿ ਕਿਸ ਤਰੀਕੇ ਦਾ ਤਰੀਕੇ ਦਾ ਫੈਸਲਾ ਲਿਆ ਜਾਣਾ। ਤੋ ਸੋਈ ਅੱਜ ਜੇ ਇਹ ਜਿਹੜਾ ਮਤਾ ਹੈ ਸਾਰਿਆਂ ਦੇ ਸਾਹਮਣੇ ਪਾਇਆ ਗਿਆ ਔਰ ਸਾਡੇ ਕੋਲ parwasi ਭਰਾ ਵੀ ਖੜੇ ਹੈ, ਠੀਕ ਹੈ, ਇਹ ਕੋਈ ਸਾਡੇ ਦੁਸ਼ਮਣ ਨਹੀਂ, ਲੇਕਿਨ ਇੱਕ ਜ਼ਰੂਰ ਹੈਗਾ ਕਿ ਭਾਈ ਇਹ ਜਿਹੜਾ ਇੱਕ ਬੰਦੇ ਨੇ ਦੋਸ਼ ਕੀਤਾ ਤਾਂ ਫਿਰ ਸੁਚੇਤ ਤਾਂ ਸਾਰਿਆਂ ਨੂੰ ਹੋਣਾ ਪੈਣਾ।
Inspiring innovation, G N A University. Inspiring.